ਲੋਕਸਭਾ ਹਲਕਾ bathinda ਦੇ ਵਿੱਚ ਕਾਂਗਰਸੀ ਉਮੀਦਵਾਰ ਜੀਤ ਮੋਹਿੰਦਰ ਸਿੱਧੂ ਅਤੇ ਵੱਡੀ ਗਿਣਤੀ ਕਾਂਗਰਸੀ ਵਰਕਰਾਂ ਦੇ ਵੱਲੋਂ mansa ਸ਼ਹਿਰ ਦੇ ਵਿੱਚ ਰੋਡ ਸ਼ੋਅ ਕੱਢਿਆ ਗਿਆ ਹੈ। ਜੋਰਾਂ ਸ਼ੋਰਾਂ ਦੇ ਨਾਲ ਪ੍ਰਚਾਰ ਕਰ ਰਹੇ ਕਾਂਗਰਸੀ ਵਰਕਰਾਂ ਤੇ ਉਮੀਦਵਾਰ ਜੀਤ ਮੋਹਿੰਦਰ ਸਿੱਧੂ ਦੇ ਨਾਲ ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਪਿਤਾ balkaur singh ਵੀ ਨਜ਼ਰ ਆਏ, ਜਿਨ੍ਹਾਂ ਦੇ ਵੱਲੋਂ ਜੀਤ ਮੋਹਿੰਦਰ ਸਿੱਧੂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਵੀ ਕੀਤਾ ਜਾ ਰਿਹਾ ਹੈ।
ਵੀਰੋ, ਜੇ ਕਾਨੂੰਨ ਦਾ ਰਾਜ ਚਾਹੀਦਾ ਹੈ, ਜੇ ਤੁਸੀਂ ਲਾਅ ਦੀ ਗੱਲ ਕਰਨੀ ਹੈ, ਤਾਂ congress ਤੋਂ ਬਿਹਤਰ ਕੋਈ ਪਾਰਟੀ ਨਹੀਂ ਦੇ ਸਕਦੀ। ਇਸ ਗੱਲ ਦਾ ਮੈਨੂੰ ਵਾਅਦਾ ਹੈ। ਹੁਣ ਬੜੇ ਭਰਾਵਾਂ ਦੀਆਂ ਮੇਰੇ ਨਾਲ ਸਲਾਹਾਂ ਨੇ, ਲਗਭਗ ਪੌਣੇ ਦੋ ਮਿਲੀਅਨ ਲੋਕ ਮੈਨੂੰ ਫੋਲੋ ਕਰਦੇ ਆ, ਮੇਰੇ ਸਾਰਿਆਂ ਦੇ ਮੇਰੇ ਕੋਲੇ ਮੈਸੇਜ ਆਉਂਦੇ ਆ, ਮੈਂ ਉਹਨਾਂ ਦੀ ਗੱਲ ਨੂੰ ਨੋਟ ਕਰਦਾ। ਵਿੱਚੋਂ ਕੁਛ ਭਰਾ ਇਹ ਵੀ ਕਹਿੰਦੇ ਵੀ ਜੇ ਤੁਹਾਨੂੰ congress ਦੀ ਸਪੋਰਟ ਨਹੀਂ ਕਰਨੀ ਚਾਹੀਦੀ, ਪਰ ਮੈਂ ਸਾਰਿਆਂ ਨੂੰ ਅੱਜ ਤੁਹਾਡੇ ਮਾਧਿਅਮ ਨਾਲ ਗੱਲ ਦੱਸਣੀ ਚਾਹੁੰਦਾ ਬੱਚਿਓ, ਮੇਰੀ ਇੱਕ ਇੱਕ ਲੀਡਰ ਦੇ ਨਾਲ ਗੱਲ ਹੋਈ ਹੈ। ਦੋ ਸਾਲਾਂ ਦੇ ਵਿੱਚ ਮੈਂ ਕੋਈ ਇਹੋ ਜਿਹਾ ਦਰ ਨਹੀਂ ਛੱਡਿਆ ਜਿੱਥੇ ਜਾ ਕੇ ਮੈਂ ਗੋਡੇ ਨਹੀਂ ਰਗੜੇ। ਮੈਂ ਹਰ ਇੱਕ ਦੇ ਹੱਥ ਬੰਨੇ ਆ। ਤੁਸੀਂ ਪੁੱਤ ਤਾਂ ਮੇਰਾ ਮਾਰਤਾ, ਮੈਂ ਭਾਣਾ ਜਰ ਲੂੰਗਾ। ਉਹ ਤੁਹਾਨੂੰ ਨਵੇਂ ਜੰਮੇ ਤੋਂ ਕੀ ਤਕਲੀਫ ਹੈ? ਅਸੀਂ ਸੱਠ ਸਾਲ ਦੇ ਨੇ, ਕਿੱਥੇ ਕਿੱਥੇ ਜਾ ਕੇ ਮੰਨਤਾਂ ਮੰਨ ਕੇ ਅਸੀਂ ਪਰਮਾਤਮਾ ਤੋਂ ਇੱਕ ਬਖਸ਼ਿਸ਼ ਲਈ ਹੈ। ਉਹ ਤੁਸੀਂ ਚੌਦਾਂ ਤਰੀਕ ਨੂੰ ਨੋਟਿਸ ਕੱਢਤੇ, ਹਲੇ ਮੇਰੀ ਸ਼੍ਰੀਮਤੀ ਵਿਚਾਰੀ ਦੇ ਪੰਦਰਾਂ ਦਿਨ ਹੋਰ ਲੰਘ ਸਕਦੇ ਸੀ। ਵੀਰੋ, ਸਾਨੂੰ ਚੈਨ ਦੇ ਨਾਲ ਟ੍ਰੀਟਮੈਂਟ ਵੀ ਲੈਣ ਦਿੱਤਾ ਗਿਆ ਇਸ ਗੰਦੇ ਪ੍ਰਸ਼ਾਸਨ ਨੇ। ਇਹ ਗੱਲਾਂ ਮੈਂ ਤੁਹਾਡੇ ਕੋਲ ਲੈ ਕੇ ਆਇਆ, ਇੱਕ ਭੋਰਾ ਭਰ ਮਾਸੂਮ ਦੇ ਜੰਮਣ ਤੋਂ ਵੀ ਤੁਹਾਨੂੰ ਕੀ ਪ੍ਰੋਬਲਮ ਹੋ ਸਕਦੀ ਹੈ? ਤਾਂ ਤੁਹਾਡੀ ਬੇਨਤੀ ਕਰਦਾ ਵੀਰੋ, ਗਲਤੀ ਨਾ ਕਰ ਦਿਓ। ਜਿਹੜੀ ਪਾਰਟੀ ਕਾਨੂੰਨ ਦੀ ਗੱਲ ਕਰਦੀ ਹੈ, ਨਿਯਮਾਂ ਦੀ ਗੱਲ ਕਰਦੀ ਹੈ, ਤੁਸੀਂ ਉਹਦੇ ਉੱਤੇ ਭਰੋਸਾ ਕਰਿਓ। ਕੱਟੜਵਾਦ ਹਰ ਇੱਕ ਧਰਮ ਦਾ ਮਾੜਾ ਹੈ, ਚਾਹੇ ਉਹ ਹਿੰਦੂਵਾਦ ਦਾ ਹੋਵੇ, ਚਾਹੇ ਉਹ ਸਿੱਖ ਧਰਮ ਦਾ ਹੋਵੇ, ਕਿਸੇ ਵੀ ਧਰਮ ਦਾ ਕਿਉਂ ਨਾ ਹੋਵੇ, ਕੱਟੜਤਾ ਮਾੜੀ ਹੈ। ਇਨਸਾਨੀਅਤ ਦਾ ਧਰਮ ਸਭ ਤੋਂ ਉੱਚਾ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਬੇਨਤੀ ਕਰਦਾ, ਐਤਕੀ ਸੋਚ ਸਮਝ ਕੇ ਵੋਟ ਪਾਇਓ। ਕਈ ਵਾਰੀ ਅਸੀਂ ਫਲੋ ਦੀ ਭੇਟ ਚੜ੍ਹ ਜਾਂਦੇ ਹਾਂ। ਵੋਟ ਕਰਨੀ ਹੈ ਇਨਸਾਨੀਅਤ ਦੇ ਨਾਂ ਤੇ ਕਰਨੀ ਹੈ, ਕਾਨੂੰਨ ਦੇ ਨਾਂ ਤੇ ਕਰਨੀ ਹੈ, ਤਾਂ ਜਿਹੜਾ ਨਵਾਂ ਅਲਾਈਅੰਸ ਇੰਡੀਆ ਇੱਕ ਬਦਲ ਦੀ, ਇੱਕ ਰਾਹਤ ਦੀ ਤਸਵੀਰ ਉੱਧਰੋਂ ਬਣਾਉਂਦਾ ਆ ਰਿਹਾ ਹੈ ਤੇ ਪੰਜਾਬ ਵਾਸੀਓ ਕਿਤੇ ਆਪਾਂ ਨਾ ਪਛੜ ਜਾਈਏ। ਆਪਣੀ ਆਦਤ ਆਪਾਂ ਅਖੀਰ ਤੇ ਆ ਕੇ ਕਈ ਵਾਰੀ ਇਹੋ ਜਿਹੇ ਭੁਲੇਖਿਆਂ ਦੇ ਵਿੱਚ ਆ ਜਾਂਦੇ ਆ, ਤਾਂ ਆਪਾਂ ਇੱਥੋਂ ਵੱਧ ਤੋਂ ਵੱਧ ਲੀਡ ਦਵਾ ਕੇ ਸਿੱਧੂ ਸਾਹਿਬ ਨੂੰ ਭੇਜੀਏ। ਮੈਨੂੰ ਤੁਹਾਡੇ ਤੋਂ ਸਾਰੇ ਉਮੀਦ ਹੈ ਔਰ ਮੈਂ ਸਾਰੇ mansa ਵਾਸੀ ਨੂੰ ਇਹ ਅਪੀਲ ਕਰਦਾ ਵੀ ਅਸੀਂ ਅੱਜ ਅਸੀਂ ਸਾਰੇ ਪਹਿਲਾਂ ਇੱਕ ਇੱਕ ਨਾ ਖਦਸ਼ਾ ਜਿਹਾ ਪੈਦਾ ਕੀਤਾ ਵੀ ਇਹ ਗਾਗੋਵਾਲ ਸਾਹਿਬ ਦਾ ਪੁੱਤ, ਇਹਦਾ ਧੜਾ ਅਲੱਗ ਹੈ, ਮੇਰਾ ਅਲੱਗ ਹੈ, ਸਾਡਾ ਇੱਕ ਨਹੀਂ, ਅਸੀਂ ਸਾਰੇ ਇੱਕ ਪਰਿਵਾਰ ਵਾਂਗੂ ਕੰਮ ਕਰਾਂਗੇ। ਜਿੱਥੇ ਪਾਰਟੀ ਦਾ ਹੁਕਮ ਹੋਊਗਾ ਉੱਥੇ ਬਹਿ ਕੇ ਜੋੜੇ ਝਾੜਨ ਨੂੰ ਵੀ ਤਿਆਰ ਹਾਂ। ਪਰ ਤੁਸੀਂ ਇਸ ਵਾਰ ਕਿਸੇ ਗਲਤ ਫਹਿਮੀ ਦੇ ਵਿੱਚ ਕੋਈ ਮੈਂ ਕਿਤੇ ਗਲਤ ਹੋ ਸਕਦਾ, ਮੇਰਾ ਪਰਿਵਾਰ ਹੋ ਸਕਦਾ, ਇਹ ਵੀਰ ਤੋਂ ਕਿਤੇ ਕੋਈ ਗਲਤੀ ਹੋ ਸਕਦੀ ਹੈ, ਸਾਡੀਆਂ ਗਲਤੀਆਂ ਦੀ ਸਜ਼ਾ ਸਿੱਧੂ ਸਾਹਿਬ ਦੇ ਖਾਤੇ 'ਚ ਨਾ ਜਾਵੇ। ਸਾਰਿਆਂ ਤੋਂ ਹੱਥ ਜੋੜ ਕੇ ਮਾਫੀ ਚਾਹੁੰਦਾ ਔਰ ਤੁਹਾਡੇ ਭਰਵੇਂ ਸਮਰਥਨ ਦੀ ਉਮੀਦ ਕਰਦਾ ਹੋਇਆ ਕੋਈ ਸ਼ਬਦ ਵੱਧ ਘੱਟ ਕਹਿ ਗਿਆ ਹੋਵਾਂ, ਸੰਗਤ ਮਾਫ ਕਰਨ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਥੇ ਹੀ ਮੀਡੀਆ ਦੇ ਮੁਖਾਤਬ ਹੋਏ ਜੀਤ ਮੋਹਿੰਦਰ ਸਿੱਧੂ ਨੇ ਜਿੱਥੇ ਮੂਸੇਵਾਲਾ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਗੱਲ ਆਖੀ ਤੇ ਇਸ ਦੇ ਨਾਲ ਹੀ ਐਮਪੀ ਬਣਨ ਤੋਂ ਬਾਅਦ bathinda ਦੇ ਲੋਕਾਂ ਦੇ ਨਾਲ bathinda ਦਾ ਵਿਕਾਸ ਕਰਨ ਦਾ ਦਾਅਵਾ ਵਾਅਦਾ ਵੀ ਕੀਤਾ।
ਜਿਹੜਾ ਰੋਡ ਸ਼ੋਅ ਕੀਤਾ, ਵੱਖ-ਵੱਖ ਦੁਕਾਨਾਂ ਤੇ ਜਾ ਕੇ ਲੋਕਾਂ ਨੇ ਜੋ ਸਾਡਾ ਸਵਾਗਤ ਕੀਤਾ ਤੇ ਜੋ ਲੋਕਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ congress ਪਾਰਟੀ ਨਾਲ ਖੜੇ ਹਾਂ। ਰੋਡ ਸ਼ੋਅ ਤੋਂ ਬਾਅਦ ਅਸੀਂ ਇੱਥੇ ਇੱਕ ਵੱਡਾ ਜਲਸੇ ਦੇ ਤੌਰ ਤੇ ਲੋਕਾਂ ਦਾ ਧੰਨਵਾਦ ਕੀਤਾ ਮਾਨਸੇ ਵਾਲੇ ਦਾ। ਉਸ ਤੋਂ ਬਾਅਦ ਜੋ ਦਫ਼ਤਰ ਇੱਥੇ ਮੁੱਖ ਚੋਣ ਦਫ਼ਤਰ ਖੋਲ੍ਹਿਆ ਸਾਹਿਬ balkaur singh ਨੇ, ਉਹ ਮੁੱਖ ਚੋਣ ਦਫ਼ਤਰ ਖੋਲ੍ਹ ਕੇ ਮੇਰੇ ਖਿਆਲ ਨਾਲ ਸਾਨੂੰ ਬੜਾ ਹੌਸਲਾ ਦਿੱਤਾ ਤੇ ਅਸੀਂ ਇਹ ਸਮਝਦੇ ਹਾਂ ਕਿ ਇਸ election ਦੇ ਵਿੱਚ ਸਾਰੇ ਹੀ congress ਇਕਜੁੱਟ ਹੋ ਕੇ ਇੱਕ ਝੰਡੇ ਦੇ ਨੀਚੇ ਮਿਹਨਤ ਕਰਕੇ congress ਨੂੰ ਵੱਡੀ ਜਿੱਤ ਮਾਨਸੇ ਜ਼ਿਲ੍ਹੇ ਚੋਂ ਤੇ ਸਮੁੱਚੇ bathinda ਪਾਰਲੀਮੈਂਟ ਚੋਂ ਦਵਾਉਣਗੇ। ਦੇਖੋ, ਜਦੋਂ ਅਸੀਂ ਪਾਰਲੀਮੈਂਟ 'ਚ ਜਾਵਾਂਗੇ ਉਦੋਂ ਅਸੀਂ ਆਵਾਜ਼ ਉਠਾ ਕੇ ਪੰਜਾਬ ਸਰਕਾਰ ਨੂੰ ਤੇ ਦਿੱਲੀ ਸਰਕਾਰ ਨੂੰ ਮਜਬੂਰ ਕਰਾਂਗੇ। ਇਕੱਲਾ ਮੈਂ ਨਹੀਂ, ਮੇਰੇ ਨਾਲ ਬਾਰਾਂ ਹੋਰ congress ਦੇ ਐਮਪੀ ਦਿੱਲੀ ਜਾਣਗੇ। ਅਸੀਂ ਜਦੋਂ ਉੱਥੇ ਦਬਾਅ ਪਾ ਕੇ ਇਸ ਗੱਲ ਨੂੰ ਜ਼ੋਰ ਨਾਲ ਚੱਕ ਕੇ ਏਜੰਸੀਆਂ ਨੂੰ ਕਹਾਂਗੇ ਕਿ ਸਾਨੂੰ ਇਨਸਾਫ ਚਾਹੀਦਾ ਹੈ, ਇਹਦੀ ਜਿਹੜੀ ਇਨਕੁਆਇਰੀ ਚੱਲ ਰਹੀ ਹੈ, ਸਿੱਟ ਬਣੀ ਹੋਈ ਹੈ, ਉਹਦੇ ਜਲਦੀ ਤੋਂ ਜਲਦੀ ਫੈਸਲਾ ਕਰਕੇ ਜਿਹੜੇ ਦੋਸ਼ੀ ਅੰਦਰ ਨੇ, ਜਿਹੜੇ ਰਹਿ ਗਏ ਨੇ, ਉਹਨਾਂ ਨੂੰ ਫੜ ਕੇ ਅੰਦਰ ਦੇ ਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ। ਦੇਖੋ, ਅਸੀਂ ਆਪਦੇ ਜ਼ੋਰ ਆਪਦੇ ਜ਼ੋਰ ਨਾਲ, ਆਪਦੀ ਤਾਕਤ ਨਾਲ ਇਹ election ਲੜ ਰਹੇ ਹਾਂ ਤੇ ਅਸੀਂ ਸਮਝਦੇ ਹਾਂ ਅੱਜ ਦੀ ਘੜੀ ਅਸੀਂ ਇੱਕ ਨੰਬਰ ਤੇ ਹਾਂ ਤੇ ਪਿੱਛੇ ਮੁੜ ਕੇ ਨਹੀਂ ਦੇਖਿਆ ਕਿ ਦੋ, ਤਿੰਨ ਤੇ ਚਾਰ ਤੇ ਕੌਣ ਹੈ।